ਕਿ ਇਹ ਇਹਨਾਂ ਨੂੰ ਐਂ ਲੱਗਿਆ ਕਿ ਇੱਕ ਮੁੱਦਾ ਵਾ ਤੇ ਹੁਣ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਬਣ ਜਾਈਏ। ਹੁਣ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡ ਚਲਾਇਆ ਜਾਵੇਗਾ ਕੱਲ ਤੋਂ ਬਾਅਦ ਭਗਵੰਤ ਮਾਨ ਨੂੰ, ਜਾਂ ਅੱਜ ਹੀ ਚਲਾ ਦੇਣਗੇ ਕਿ ਪਾਣੀਆਂ ਦਾ ਰਾਖਾ। ਤੁਸੀਂ ਸੈਸ਼ਨ ਬੁਲਾਉਂਦੇ ਹੋ ਤੇ ਤੁਸੀਂ ਗੱਲ ਤਾਂ ਪੂਰੀ ਸੁਣ ਲਓ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਿ aam aadmi party ਦੀ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਹ ਗਵਾਚੀ ਹੋਈ ਸ਼ਾਖ ਆ, ਯੁੱਧ ਨਸ਼ੇ ਵਿਰੁੱਧ ਫੇਲ ਹੋ ਰਿਹਾ ਸੀਗਾ, ਜਿਵੇਂ ਕਾਂਸਟੇਬਲ ਦੇ ਅਪੋਜ਼ ਹੀ ਨਹੀਂ ਕੀਤੀ ਉਹਦੀ ਜ਼ਮਾਨਤ ਅਮਨਦੀਪ ਕੌਰ ਦੀ, ਤਮਾਮ ਹੋਰ ਮੁੱਦਿਆਂ ਦੇ ਉੱਤੇ ਨਾ ਇਸ ਵੇਲੇ ਬੈਕਫੁੱਟ ਤੇ ਸੀਗੇ। ਤਾਂ ਇਹਨਾਂ ਨੂੰ ਐ ਲੱਗਿਆ ਕਿ ਇਹ ਪਤਾ ਨਹੀਂ ਪਾਣੀ ਦਾ ਕਿੱਡਾ ਵੱਡਾ ਮੁੱਦਾ, ਅਸੀਂ ਪਾਣੀ ਦੇ ਰਾਖੇ ਬਣ ਜਾਂਗੇ। ਜਿਸ ਢੰਗ ਨਾਲ ਉਹ ਰੀਲ ਪਾਈ ਗਈ ਨਾ ਭਗਵੰਤ ਮਾਨ ਨੂੰ ਕਿ ਆਹ ਲਓ ਮੈਂ ਪਾਣੀ ਬੰਦ ਕਰ ਦਿੱਤਾ, that was all theatrics.
ਮਿਲਾ ਕੇ ਸਾਰੇ ਦਿਨ ਦੇ ਵਿੱਚੋਂ ਪੰਜਾਬ ਨੇ ਕੁਝ ਖੱਟਿਆ ਕਿ ਨਹੀਂ ਖੱਟਿਆ?
ਮੈਂ ਇੱਕ ਨਿਊਟਰਲ ਵਾਚਰ, ਕੀਨ ਵਾਚਰ ਦੀ ਇੰਟਰਸਟ ਨਾਲ ਕਹਿ ਸਕਦਾ ਕਿ ਇਸ ਮਤੇ ਦੀ, ਪਰ ਇਹਦਾ ਅਲਟੀਮੇਟਲੀ ਕੱਢਣ ਪਾਉਣ ਨੂੰ ਕੁਝ ਨਹੀਂਗਾ।
ਮੁੱਖ ਮੰਤਰੀ ਵੱਲੋਂ ਬਕਾਇਦਾ ਇੱਕ ਪੋਸਟ ਪਾਈ ਜਾਂਦੀ ਹੈ ਕਿ ਧਰਨਿਆਂ ਮੁਜ਼ਾਹਰਿਆਂ ਦੀ ਕੋਈ ਥਾਂ ਨਹੀਂ ਹੈ, ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਮੈਂ ਅੱਜ ਦੇਖ ਕੇ ਹੈਰਾਨ ਹੋ ਗਿਆ, ਡਿਕਟੇਟਰਸ਼ਿਪ, ਫੌਜੀ ਰਾਜ ਤੇ ਤਾਨਾਸ਼ਾਹੀ ਨਾਲੋਂ ਘੱਟ ਹੁਕਮ ਨਹੀਂਗਾ। ਤੁਸੀਂ ਹੋਮ ਮਿਨਿਸਟਰ ਨੇ ਕੀ ਕਿਹਾ ਪਾਰਲੀਮੈਂਟ 'ਚ, ਅਮਿਤ ਸ਼ਾਹ ਨੇ, ਉਹ ਕਹਿੰਦਾ ਦੇਖੋ हमारी सरकार नहीं है पंजाब में, लेकिन हमने फिर भी उन लोगों को जो वहां पर गर्म बात करते थे उनको एन एस ए लगा करके डिब्रूगढ़ जेल में भेज दिया है। ਇਹ ਡੀਪ ਸਟੇਟ ਦਾ ਹੀ ਕੰਮ ਹੈ ਤੇ ਭਗਵੰਤ ਤੋਂ ਹੀ ਕਰਾਇਆ ਉਹਨਾਂ ਨੇ। ਇੱਕ ਵਿਉਂਤਬੰਦੀ ਨਾਲ ਪੰਜਾਬ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ। ਆ ਰੋਜ਼ ਕਿਸਾਨਾਂ ਨੂੰ ਨਹੀਂ ਕੁੱਟਦੇ, ਗੁਰਦਾਸਪੁਰ ਨਹੀਂ ਕੁੱਟੇ। ਅੱਜ ਸਵੇਰੇ ਜਦੋਂ ਆਪਾਂ ਤੜਕੇ ਉੱਠੇ ਆ ਤਾਂ ਇਹਨਾਂ ਨੇ ਸਟੇਟ ਵਾਈਡ ਗ੍ਰਿਫਤਾਰੀਆਂ ਕੀਤੀਆਂ ਨੇ ਕਿਸਾਨ ਮਜ਼ਦੂਰ ਮੋਰਚੇ ਦੀਆਂ।
ਪੰਜਾਬ 'ਚ ਪਾਣੀਆਂ ਦੀ ਰਾਖੀ ਲਈ ਸਪੈਸ਼ਲ ਇੱਕ ਰੋਜ਼ਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਅੰਦਰ ਕਿਹੜੇ-ਕਿਹੜੇ ਮਤੇ ਆਏ ਔਰ ਕਿਹੜੇ-ਕਿਹੜੇ ਵਿਧਾਨ ਸਭਾ ਮੈਂਬਰ ਨੇ ਕੀ ਕੀ ਗੱਲ ਰੱਖੀ ਹੈ, ਉਹਨਾਂ ਵਿੱਚੋਂ ਇੱਕ ਨੇ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਜੀ, ਉਹ ਸਾਡੇ ਨਾਲ ਨੇ। ਪੰਜ ਮਿੰਟ ਦੀ ਉਹਨਾਂ ਨੇ ਜਿਹੜੀ ਅੰਦਰ ਗੱਲਬਾਤ ਕੀਤੀ ਉਹਦੇ ਮਾਇਨੇ ਕੀ ਹੈ ਤੇ ਅੱਗੇ ਕਿਵੇਂ ਰਾਖੀ ਹੋ ਸਕਦੀ ਹੈ ਫੈਡਰਲ ਢਾਂਚੇ ਦੀ, ਤਮਾਮ ਗੱਲਾਂ ਬਾਤਾਂ ਕਰਾਂਗੇ, ਉਹ ਸਾਡੇ ਨਾਲ ਨੇ। ਆ ਸਭ ਤੋਂ ਪਹਿਲਾਂ ਖਹਿਰਾ ਸਾਹਿਬ, ਅਸੀਂ ਤੁਹਾਨੂੰ ਅੱਜ ਜਦੋਂ ਤੁਹਾਡਾ ਅੰਦਰ ਵਾਲਾ ਭਾਸ਼ਣ ਸੁਣਿਆ, ਤੁਸੀਂ ਸ਼ੁਰੂਆਤ ਕਰਦੇ ਹੋ ਕਿ ਮੇਰੇ ਧੰਨ ਭਾਗ ਵੀ ਹੈ, ਡੇਢ ਸਾਲਾਂ ਆ ਤਿੰਨ ਸਾਲਾਂ 'ਚ ਸਮਾਂ ਮਿਲਿਆ ਔਰ ਧੰਨਵਾਦ ਵੀ ਮੈਂ ਕਰਦਾ। ਇਹ ਪਹਿਲੀ ਵਾਰੀ ਸ਼ਬਦ ਤੁਹਾਨੂੰ ਬੋਲਣੇ ਪਏ ਹੈ।
ਕਿਉਂਕਿ ਪਿਛਲੇ ਡੇਢ ਸਾਲ ਤੋਂ ਮੈਨੂੰ ਤਾਂ ਬੋਲਣ ਨਹੀਂ ਦਿੱਤਾ ਜਾ ਰਿਹਾ ਸੀਗਾ। ਸਪੀਕਰ ਕੁਲਤਾਰ ਸੰਧਵਾਂ ਹਰ ਵਾਰੀ ਇਹੀ ਕਹੀ ਜਾਂਦਾ ਸੀ, ਤੁਸੀਂ ਤਾਂ ਬਹੁਤ ਬੋਲਦੇ ਹੋ ਜੀ, ਤੁਸੀਂ ਤਾਂ ਹਮੇਸ਼ਾ ਬੋਲਦੇ ਹੋ ਜੀ। ਹਾਲਾਂਕਿ ਰਿਕਾਰਡ ਤਾਂ ਰਿਕਾਰਡ ਰਹਿਣਾ। ਮੈਂ ਪਿਛਲੇ ਡੇਢ ਸਾਲ ਤੋਂ ਬਾਅਦ ਅੱਜ ਮੈਨੂੰ ਚਾਰ ਕੁ ਮਿੰਟ ਦਿੱਤੇ ਇਹਨਾਂ ਨੇ ਔਰ ਫਿਰ ਇੰਟਰਰਪਟ ਕਰਤਾ, ਕਿਉਂਕਿ ਆਫਟਰ ਆਲ ਹਰ ਮੈਂਬਰ ਆਪਣੀ ਰਿਸਰਚ ਕਰਕੇ ਜਾਂਦਾ, ਪੜ੍ਹਨ ਲਿਖਣ ਨੂੰ ਤੁਹਾਨੂੰ ਇੱਕ ਦੋ ਦਿਨ ਲੱਗਦੇ ਨੇ, ਤਾਂ ਉਹਨਾਂ ਨੇ ਟੋਕ ਦਿੱਤਾ। ਦੇਖੋ ਗੱਲ ਇਹ ਆ ਕਿ ਇਹ ਪਾਣੀਆਂ ਦਾ ਇੰਪੋਰਟੈਂਟ ਪੰਜਾਬ ਲਈ ਤਾਂ ਬਹੁਤ ਬਹੁਤ ਮਾਇਨੇ ਖੇਜ਼ ਆ, ਪਰ ਕੁਐਸਚਨ ਇਹ ਆ ਕਿ ਤੁਸੀਂ ਸੈਸ਼ਨ ਬੁਲਾਉਂਦੇ ਹੋ ਤੇ ਤੁਸੀਂ ਗੱਲ ਤਾਂ ਪੂਰੀ ਸੁਣ ਲਓ। ਮੇਰੇ ਸੁਝਾਅ ਤਾਂ ਇਹਦੇ ਵਿੱਚ ਅੱਜ ਵਾਲੀ ਤਕਰੀਰ ਵਿੱਚ ਆਏ ਨਹੀਂਗੇ। ਮੈਂ ਤਾਂ ਸਿਰਫ ਹਲੇ ਸ਼ੁਰੂਆਤ ਹੀ ਕੀਤੀ ਸੀਗੀ, ਇਨ ਦਾ ਸੈਂਸ ਕਿ ਮੈਂ ਪੂਰਾ ਪੱਖ ਆਪਣਾ ਰੱਖਣਾ ਚਾਹੁੰਦਾ ਸੀਗਾ। ਮੇਰਾ ਅੱਜ ਦੇ ਸਾਰੇ ਘਟਨਾਕ੍ਰਮ ਨੂੰ ਦੇਖ ਕੇ ਇਹ ਮੇਰਾ ਓਪੀਨੀਅਨ ਆ ਸਹੀ ਮਾਇਨਿਆਂ 'ਚ ਕਿ ਠੀਕ ਆ, ਇੰਪੋਰਟੈਂਟ ਇਸ਼ੂ ਸੀਗਾ, ਸੈਸ਼ਨ ਵੀ ਬੁਲਾਇਆ ਔਰ ਕਾਂਗਰਸ ਨੇ ਅਨਕੰਡੀਸ਼ਨਲ ਸਪੋਰਟ ਵੀ ਦਿੱਤੀ ਹੈ। ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਿ aam aadmi party ਦੀ ਜਿਹੜੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉਹ ਗਵਾਚੀ ਹੋਈ ਸ਼ਾਖ ਆ, ਯੁੱਧ ਨਸ਼ੇ ਵਿਰੁੱਧ ਫੇਲ ਹੋ ਰਿਹਾ ਸੀਗਾ, ਜਿਵੇਂ ਕਾਂਸਟੇਬਲ ਦੀ ਮਤਲਬ ਅਪੋਜ਼ ਹੀ ਨਹੀਂ ਕੀਤੀ ਉਹਦੀ ਜ਼ਮਾਨਤ ਅਮਨਦੀਪ ਕੌਰ ਦੀ, ਤਮਾਮ ਹੋਰ ਮੁੱਦਿਆਂ ਦੇ ਉੱਤੇ ਨਾ ਇਸ ਵੇਲੇ ਬੈਕਫੁੱਟ ਤੇ ਸੀਗੇ। ਤਾਂ ਇਹਨਾਂ ਨੂੰ ਐ ਲੱਗਿਆ ਕਿ ਇਹ ਪਤਾ ਨਹੀਂ ਪਾਣੀ ਦਾ ਕਿੱਡਾ ਵੱਡਾ ਮੁੱਦਾ, ਅਸੀਂ ਪਾਣੀ ਦੇ ਰਾਖੇ ਬਣ ਜਾਵਾਂਗੇ, ਕਿਉਂਕਿ ਜਿਹੜੇ ਜਿਸ ਢੰਗ ਨਾਲ ਉਹ ਰੀਲ ਪਾਈ ਗਈ ਨਾ ਭਗਵੰਤ ਮਾਨ ਨੂੰ ਕਿ ਆਹ ਲਓ ਮੈਂ ਪਾਣੀ ਬੰਦ ਕਰ ਦਿੱਤਾ, that was all theatrics. ਹੁਣ ਅੱਜ ਇਹ ਜਿਹੜਾ ਇਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤਾ, ਉਹ ਰੈਜ਼ੋਲੂਸ਼ਨ ਇਹ ਪਾਸ ਕੀਤਾ ਕਿ ਅਸੀਂ dam safety act ਦੋ ਹਜ਼ਾਰ ਇੱਕੀ ਨੂੰ ਦੀ ਦੀ ਨਿਖੇਧੀ ਕਰਦੇ ਹਾਂ। ਹੁਣ ਦੇਖੋ ਸੰਦੀਪ, ਇਹ ਅੱਛੀ ਤਰ੍ਹਾਂ ਸਮਝੋ ਕਿ dam safety act ਉੱਨੀ ਦੋ ਹਜ਼ਾਰ ਇੱਕੀ ਚ ਬਣਿਆ, ਲੋਕ ਸਭਾ ਤੇ ਰਾਜ ਸਭਾ ਵੱਲੋਂ ਸੈਂਟਰਲ ਐਕਟ ਆ, ਇੱਕ ਪੰਜਾਬ ਦੀ ਵਿਧਾਨ ਸਭਾ ਦੇ ਮਤੇ ਨਾਲ ਰੱਦ ਨਹੀਂ ਹੋਣ ਲੱਗਿਆ। ਔਰ ਦੂਸਰਾ ਉਹਨਾਂ ਨੇ ਨਿਖੇਧੀ ਕੀਤੀ bbmb ਦੀ, ਨਾ ਬੀਬੀਬੀ ਨਾ bbmb ਇੱਕ ਰੈਜ਼ੋਲੂਸ਼ਨ ਨਾਲ ਉਹਨੂੰ ਡਿਸਮੈਂਟਲ ਕੀਤਾ ਜਾਣਾ ਵਾ।
ਫਿਰ ਕਰ ਕੀ ਸਕਦੀ ਹੈ ਸਰਕਾਰ?
ਬਹੁਤਾ ਦੇਖੋ, ਬਹੁਤਾ ਜ਼ਿਆਦਾ ਨਹੀਂ ਕੁਝ ਕਰ ਸਕਦੇ ਸੀ, ਲੇਕਿਨ ਘੱਟੋ ਘੱਟ ਇਹਦੇ ਵਿੱਚ ਅਗਰ ਤੁਸੀਂ, ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਪੁਰਾਣੀਆਂ ਗੱਲਾਂ ਚੱਕੀਆਂ, aam aadmi party ਨੇ ਉੱਨੀ ਸੌ ਛਿਆਹਠ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈ ਪੰਜਾਬ ਦਾ, ਉਹਦੇ ਜਿਹੜੇ ਤਿੰਨ ਕਲੌਜ਼ਸ ਬੜੇ ਐਂਟੀ ਪੰਜਾਬ ਸੀਗੇ, ਆਫ ਕੋਰਸ ਉਹ ਹੈ ਐਂਟੀ ਪੰਜਾਬ ਸੀ, ਮਤਲਬ ਕਿ ਅਠੱਤਰ, ਉਣਾਸੀ ਤੇ ਅੱਸੀ, ਠੀਕ ਹੈ।
ਇਹੀ ਕਰ ਸਕਦੇ।
ਜੇ ਤੁਸੀਂ ਮਤਾ ਹੀ ਪਾਸ ਕਰਨ ਲੱਗੇ ਸੀ, ਜੇ ਮੈਨੂੰ ਬੋਲਣ ਦਿੰਦੇ ਤਾਂ ਮੈਂ ਉਹਨੂੰ ਕਹਿਣਾ ਸੀਗਾ ਕਿ ਇਹ ਵੀ ਵਿੱਚ ਪਾ ਦਿਓ ਮਤੇ ਦੇ ਕਿ ਪੰਜਾਬ ਦੀ ਵਿਧਾਨ ਸਭਾ ਇਹਨਾਂ ਤਿੰਨ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਉੱਨੀ ਸੌ ਛਿਆਹਠ ਦੇ ਮਤਿਆਂ ਨੂੰ ਵੀ ਮੁੱਢਲੋਂ ਮੁੱਢੋਂ ਰਿਜੈਕਟ ਕਰਦੀ ਹੈ, ਤਾਂ ਕਿ ਸਾਡਾ ਇੱਕ ਸੰਕੇਤ ਜਾਂਦਾ। ਨਾਲ ਮੈਂਬਰਸ ਦੁਬਾਰਾ ਦੁਬਾਰਾ ਕਹਿ ਰਹੇ ਸੀ ਕਿ ਜੀ ਰਾਜਸਥਾਨ ਨੂੰ ਬਹੁਤ ਸਾਡਾ ਪਾਣੀ ਚਲੇ ਗਿਆ, ਹਰਿਆਣੇ ਨੂੰ ਬਹੁਤ ਜ਼ਿਆਦਾ ਪਾਣੀ ਚਲੇ ਗਿਆ, ਇਹ ਨਾਨ ਰਾਈਪੇਰੀਅਨ ਸਟੇਟਸ ਆ। ਤਾਂ ਮੇਰਾ ਇਹਦੇ ਵਿੱਚ ਇਹ ਸੁਝਾਅ ਸੀਗਾ ਕਿ ਫਿਰ ਤੁਸੀਂ ਐਂ ਕਰੋ, ਤੁਸੀਂ ਇਹ ਕਹੋ ਕਿ ਜਿਹੜਾ ਪਾਣੀ ਸਾਡਾ ਪੰਜਾਬ ਦਾ ਗੈਰ ਕਾਨੂੰਨੀ ਢੰਗ ਦੇ ਨਾਲ ਚਲੇ ਗਿਆ ਰਾਜਸਥਾਨ ਨੂੰ ਖਾਸ ਤੌਰ ਤੇ, ਇਹ ਪਾਣੀ ਦੀ ਅਸੀਂ ਰਾਇਲਟੀ ਦੀ ਮੰਗ ਰੱਖਾਂਗੇ। ਔਰ ਪੰਜਾਬ ਸਰਕਾਰ ਵੀ ਲਿਖੇ ਉਹਨਾਂ ਨੂੰ ਦੂਜੀਆਂ ਸਟੇਟਸ ਨੂੰ। ਤੁਹਾਨੂੰ ਯਾਦ ਹੋਣਾ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿਦਵਾਨ ਸੀ ਨਾ ਜੀ, ਅੱਜ ਤੋਂ ਦਸ ਸਾਲ ਪਹਿਲਾਂ ਉਹਨਾਂ ਨੇ ਪਾਣੀ ਦਾ ਕੁਆਂਟਮ ਕੈਲਕੂਲੇਟ ਕੀਤਾ ਸੀ ਕਿ ਕਿੰਨਾ ਚਲੇ ਗਿਆ ਰਾਜਸਥਾਨ ਨੂੰ। ਇਕੱਲੇ ਰਾਜਸਥਾਨ ਨੂੰ ਆਪਣਾ ਉਦੋਂ ਪੰਦਰਾਂ ਲੱਖ ਕਰੋੜ ਰੁਪਏ ਦਾ ਪਾਣੀ ਗਿਆ ਸੀਗਾ, ਠੀਕ ਹੈ। ਜਾਂ ਤਾਂ ਫਿਰ ਤੁਸੀਂ ਇਸ ਰੈਜ਼ੋਲੂਸ਼ਨ 'ਚੋਂ ਵੀ ਪਾ ਦਿਓ ਕਿ ਅਸੀਂ ਰਾਇਲਟੀ ਦੀ ਡਿਮਾਂਡ ਕਰਾਂਗੇ। ਹੁਣ ਇਸ ਗੱਲ ਤੋਂ ਇਹ ਚਾਲੂ ਨੇ, ਡਰਦੇ ਨੇ। ਹੁਣ ਅਗਲੀ ਜਿਹੜੀ ਗੱਲ ਮੇਰਾ, ਮੈਂ ਕਿਉਂ ਇਹਨੂੰ ਕਿਹਾ ਕਿ ਇਹਨੂੰ ਪੋਲੀਟਿਸਾਈਜ਼, ਪੋਲੀਟੀਕਲ ਏਜੰਡੇ ਤੇ ਲਿਆਂਦਾ ਇਹਨਾਂ ਨੇ, ਇਹਨਾਂ ਨੂੰ ਨੁਕਤਾ ਲੱਭਿਆ, ਕਿਉਂਕਿ ਦੇਖੋ dam safety act ਦੋ ਹਜ਼ਾਰ ਇੱਕੀ ਦਾ ਬਣਿਆ ਹੋਇਆ, ਅੱਜ ਚਾਰ ਸਾਲ ਬਾਅਦ ਤੁਸੀਂ ਉਹਦੀ ਨਿਖੇਧੀ ਕਰਨ ਲੱਗੇ ਹੋ। ਭਗਵੰਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਕੀ ਇਸ ਨੇ ਉਸ ਦਾ ਵਿਰੋਧ ਕੀਤਾ? ਕੀ ਪੰਜਾਬ ਨੇ, ਹੁਣ ਸਰਕਾਰ ਆ ਗਈ ਇਹਨਾਂ ਕੋਲ ਫੈਬਰੂਰੀ ਦੋ ਹਜ਼ਾਰ ਬਾਈ ਚ, ਪਿਛਲੇ ਤਿੰਨ ਸਾਲਾਂ ਵਿੱਚ ਕੀ ਪੰਜਾਬ ਸਰਕਾਰ ਨੇ dam safety act ਨੂੰ ਕਿਤੇ ਚੁਣੌਤੀ ਦਿੱਤੀ? ਕਿਸੇ ਹਾਈ ਕੋਰਟ ਵਿੱਚ, ਕਿਸੇ ਸੁਪਰੀਮ ਕੋਰਟ ਵਿੱਚ ਇਹਨੂੰ ਚੈਲੰਜ ਕੀਤਾ ਕਿ this law is you know ਇਲੀਜਿਟੀਮੇਟ ਔਰ ਅਨਕਨਸਟੀਟਿਊਸ਼ਨਲ। ਅੱਛਾ, ਫਿਰ ਇਸ ਤੇ ਇਹਦੇ ਦੌਰਾਨ ਹੀ ਦੇਖੋ ਆ ਜਿਹੜਾ ਤੇਈ ਫੈਬਰੂਰੀ ਦੋ ਹਜ਼ਾਰ ਬਾਈ ਨੂੰ ਜਦੋਂ ਉਹਨਾਂ ਦੀ ਸਰਕਾਰ ਆ ਗਈ ਸੀਗੀ, ਉਦੋਂ ਯੂਨੀਅਨ ਪਾਵਰ ਮਿਨਿਸਟਰੀ ਨੇ ਜਿਹੜਾ B B M B ਦਾ ਪੁਰਾਣੇ ਰੂਲ ਸੀ ਨਾ, B B M B rules ਉੱਨੀ ਸੌ ਚੁਰੰਜਾ, ਉਹਨੂੰ ਇੱਕਦਮ ਅਮੈਂਡ ਕਰਕੇ ਤੇ ਪੰਜਾਬ ਦਾ ਇੱਕ ਪੱਕਾ ਮੈਂਬਰ ਹੁੰਦਾ ਸੀ ਪਾਵਰ ਦਾ B B M B 'ਚ, ਉਹਨੂੰ ਪੱਕੇ ਤੌਰ ਤੇ ਹਟਾਤਾ। ਕੀ ਪਿਛਲੇ ਤਿੰਨ ਸਾਲਾਂ 'ਚ aam aadmi party ਨੇ ਇਸ ਗੈਰ ਕਾਨੂੰਨੀ ਇੱਕ ਤਰਫਾ ਹੁਕਮ ਦੀ ਕਿਸੇ ਅਦਾਲਤ ਵਿੱਚ ਅਪਰੋਚ ਕੀਤੀ? ਕਿਤੇ ਗਏ ਇਹ ਕਿ ਹਾਂਜੀ ਅਸੀਂ ਹਾਈ ਕੋਰਟ ਚੱਲੇ ਹਾਂ, ਅਸੀਂ ਸੁਪਰੀਮ ਕੋਰਟ ਜਾਵਾਂਗੇ? ਤਾਂ ਤਿੰਨ ਸਾਲ ਬਾਅਦ ਅੱਜ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਪਾਸ ਕਰਦੇ, ਇੱਥੋਂ ਤੁਸੀਂ ਕੀ ਕੈਲਕੂਲੇਟ ਕਰਦੇ ਹੋ?
ਪਰ ਦੇਰ ਆਏ ਦਰੁਸਤ ਆਏ, ਤੁਹਾਡੇ ਸ਼ਬਦ ਵੀ ਸੀ ਅੰਦਰ, ਉਹ ਉਸ ਦਰੁਸਤ ਦਾ ਤਾਂ ਸਵਾਗਤ ਕਰਦੇ ਹੋ ਤੁਸੀਂ।
ਨਹੀਂ, ਮੈਂ ਤਾਂ ਕਿਹਾ ਵੀ ਚਲੋ ਬਿਲੇਟਡ ਐਕਸ਼ਨ ਹੈ ਨਾ ਬਹੁਤ। ਹੁਣ ਅਗਲੀ ਗੱਲ ਮੈਂ ਉਹਨਾਂ ਨੂੰ ਇਹ ਪੁੱਛਣੀ ਸੀਗੀ ਕਿ ਇਹਨਾਂ ਦੇ ਦੋ ਮਿਨਿਸਟਰਸ, ਜਿਹੜੀ ਨਾ ਇੱਕ ਮੀਟਿੰਗ ਹੋਈ ਸੀ ਜੈਪੁਰ ਦੇ ਵਿੱਚ ਐਨ ਜ਼ੈਡ ਸੀ ਦੀ, ਨਾਰਦਰਨ ਜ਼ੋਨਲ ਕਾਉਂਸਲ ਦੀ, ਜੈਪੁਰ ਚ ਨੌਂ ਜੁਲਾਈ ਦੋ ਹਜ਼ਾਰ ਬਾਈ, ਹਰਜੋਤ ਬੈਂਸ ਤੇ ਹਰਪਾਲ ਚੀਮਾ ਉੱਥੇ ਕੀ ਕਹਿ ਕੇ ਆਏ ਸੀਗੇ ਕਿ ਪੰਜਾਬ ਦੇ ਪਾਣੀਆਂ ਦਾ ਇੱਕ ਨਵਾਂ ਟ੍ਰਿਬਿਊਨਲ ਕਾਇਮ ਕੀਤਾ ਜਾਵੇ inter state waters dispute tribunal ਦੇ ਤਹਿਤ, ਤੇ ਸਾਡੀ ਅਸੈਸਮੈਂਟ ਪਾਣੀ ਦੀ ਉਹ ਦੁਬਾਰਾ ਕੀਤੀ ਜਾਵੇ। ਸਮਝ ਗਏ? ਹੁਣ ਕੁਐਸਚਨ ਇਹ ਆ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਹਰਿਆਣਾ ਤੇ ਰਾਜਸਥਾਨ ਨਾਨ ਰਾਈਪੇਰੀਅਨ ਸਟੇਟਸ ਆ, ਔਰ ਜਿਹੜਾ ਪੰਜਾਬ ਆ ਉਹ ਰਾਈਪੇਰੀਅਨ ਅਧਿਕਾਰ ਸਿਰਫ ਉਹਦਾ ਬਣਦਾ ਵਾ, ਕਿਉਂਕਿ ਸਾਡੀਆਂ ਜਿਹੜੀਆਂ ਤਿੰਨੇ ਦਰਿਆ ਉਹ ਸਿੰਗਲ ਸਟੇਟ ਰਿਵਰਸ ਆ। ਅਸੀਂ ਤਾਂ ਇੰਟਰ ਸਟੇਟ ਡਿਸਪਿਊਟ ਜਿਹੜਾ ਟ੍ਰਿਬਿਊਨਲ ਸੈਟਅਪ ਕੀਤਾ ਉੱਨੀ ਸੌ ਛਪੰਜਾ ਦਾ ਵਾ, ਅਸੀਂ ਉਹਦੇ ਅਧੀਨ ਆਉਂਦੇ ਹੀ ਨਹੀਂਗੇ। ਹੁਣ ਅਗਲੀ ਗੱਲ ਮੈਂ ਉਹਨਾਂ ਨੂੰ ਪੁੱਛਣੀ ਸੀ, ਤੁਸੀਂ ਉੱਦਾਂ ਕਹਿੰਦੇ ਹੋ ਪਰ ਤੁਸੀਂ ਆਪ ਕਹਿ ਕੇ ਆਏ ਹੋ ਕਿ ਪੰਜਾਬ ਦੇ ਪਾਣੀਆਂ ਦਾ ਦੁਬਾਰਾ ਅਸੈਸਮੈਂਟ ਕਰ ਦਿਓ, that means ਤੁਸੀਂ ਉਹਨਾਂ ਦੇ ਟਰੈਪ ਵਿੱਚ ਡਿੱਗ ਰਹੇ ਹੋ।
ਮਤਲਬ ਆਪਣੀਆਂ ਕੁੰਜੀਆਂ ਉਹਨਾਂ ਦੇ ਹੱਥ 'ਚ ਫੜਾਉਣ ਵਾਲੀ ਗੱਲ ਹੋ ਗਈ।
ਐਗਜ਼ੈਕਟਲੀ, ਉਹ ਗੱਲ ਮੈਨੂੰ ਉਹਨਾਂ ਨੇ ਨਹੀਂ ਕਰਨ ਦਿੱਤੀ। ਔਰ ਫਿਰ ਮੈਂ ਇੰਪੋਰਟੈਂਟ ਜਿਹੜਾ ਇਸ਼ੂ ਉਠਾਉਣਾ ਸੀ ਕਰਨਾਟਕਾ ਦਾ, ਇਦਾਂ ਦਾ ਨਾ ਇੱਕ ਡਿਸਪਿਊਟ ਉੱਠਿਆ ਹੋਇਆ ਕਾਵੇਰੀ ਦਰਿਆ ਦਾ। ਕਾਵੇਰੀ ਦਰਿਆ ਦੇ ਉੱਤੇ ਸੁਪਰੀਮ ਕੋਰਟ ਨੇ ਪੂਰਾ ਜ਼ੋਰ ਲਾ ਲਿਆ ਕਰਨਾਟਕਾ ਨੂੰ ਕਿ ਤੁਸੀਂ ਪਾਣੀ ਰਿਲੀਜ਼ ਕਰੋ ਤਾਮਿਲਨਾਡੂ, ਹਾਲਾਂਕਿ ਲੋਅਰ ਰਾਈਪੇਰੀਅਨ ਹੈਗੇ ਨੇ ਇੱਥੇ, ਹਰਿਆਣਾ ਤੇ ਰਾਜਸਥਾਨ ਰਾਈਪੇਰੀਅਨ ਨੇਗੇ, ਪਰ ਉਹਨਾਂ ਨੇ ਕਿਹਾ ਕਿ ਤਾਮਿਲਨਾਡੂ ਨੂੰ, ਕੇਰਲਾ ਨੂੰ ਤੇ ਪੌਂਡੀਚੇਰੀ ਨੂੰ ਤੁਸੀਂ ਪਾਣੀ ਰਿਲੀਜ਼ ਕੀਤਾ। ਹਰ ਕਰਨਾਟਕਾ ਸਰਕਾਰ ਨੇ ਪਾਣੀ ਇੱਕ ਇੱਕ ਨਵਾਂ ਕਿਊਸਿਕ ਨਹੀਂ ਦਿੱਤਾ, ਸੁਪਰੀਮ ਕੋਰਟ ਦੇ ਆਰਡਰਸ ਨੂੰ ਡਿਫਾਈ ਕੀਤਾ। ਬਟ ਕੁਐਸਚਨ ਟਾਈਮਿੰਗ ਕਿੱਥੇ ਆਪਣੀ? ਪਾਣੀ ਤਾਂ ਹੁਣ ਵਗਦਿਆਂ ਨੂੰ ਤਿੰਨ ਸਾਲ ਹੋ ਗਏ ਜਾਂ ਉਹ ਤੋਂ ਪਿੱਛੇ ਬਹੁਤ ਜ਼ਿਆਦਾ ਸਾਲ ਹੋ ਗਏ, ਡੈਮ dam safety act ਬਣੇ ਨੂੰ ਹੋ ਗਏ ਚਾਰ ਸਾਲ, ਤੇ ਜਿਹੜਾ ਸਾਡੇ B B M B ਦੇ ਰੂਲਸ ਆਲਟਰ ਕੀਤੇ ਉਹਨਾਂ ਨੂੰ ਵੀ ਹੋ ਗਏ ਤਿੰਨ ਸਾਲ। So that's why I personally feel, ਜਿਹੜਾ ਮੇਰੀ ਅਸੈਸਮੈਂਟ ਕਰੈਕਟ ਆ, ਕਿ ਇਹ ਇਹਨਾਂ ਨੂੰ ਐਂ ਲੱਗਿਆ ਕਿ ਇੱਕ ਮੁੱਦਾ ਵਾ ਤੇ ਹੁਣ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਬਣ ਜਾਈਏ। ਹੁਣ ਤੁਸੀਂ ਦੇਖੋਗੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਟ੍ਰੈਂਡ ਚਲਾਇਆ ਜਾਵੇਗਾ ਕੱਲ ਤੋਂ ਬਾਅਦ ਭਗਵੰਤ ਮਾਨ ਨੂੰ, ਜਾਂ ਅੱਜ ਹੀ ਚਲਾ ਦੇਣਗੇ ਕਿ ਪਾਣੀਆਂ ਦਾ ਰਾਖਾ।
ਪਰ ਪਾਣੀ ਵਾਲੇ ਮਾਮਲੇ ਦੇ ਵਿੱਚ ਤਾਂ ਕਈ ਪੰਜਾਬ ਦੇ ਵਿਦਵਾਨ, ਬੁੱਧੀਜੀਵੀ ਤੇ ਹੋਰ ਮਹਿਸੂਸ ਕਰਦੇ ਨੇ ਕਿ ਪੋਲੀਟੀਕਲ ਪਾਰਟੀ ਇਹ ਨਹੀਂ ਕਿ ਇਕੱਲੇ ਝਾੜੂ ਵਾਲੇ ਹੋਣ, ਪਹਿਲੀਆਂ ਵਾਲੀਆਂ ਵੀ ਜਿਹੜੀਆਂ ਸੱਤਾ 'ਚ ਰਹੀਆਂ ਕਸੂਰਵਾਰ ਤੇ ਉਹ ਵੀ ਹੈ, ਜੇ ਉਹਨਾਂ ਨੇ ਵੀ ਕੁਝ ਨਹੀਂ ਕੀਤਾ ਆਪਣੇ ਸਮੇਂ।
ਹੁਣ ਹੁਣ ਮੇਰੀ ਗੱਲ ਜਿਹੜੀ ਜਿੱਥੇ ਮੈਂ ਸ਼ੁਰੂਆਤ ਕੀਤੀ, ਜਿਹੜਾ ਮੈਨੂੰ ਟਾਈਮ ਮਿਲ ਗਿਆ ਸੀ, ਮੈਂ ਤਾਂ ਕਹਿੰਦਾ ਵਾਂ ਕਿ ਇਹ ਜੋ ਕੁਝ ਪਹਿਲਾਂ ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਹੋਈ, ਆਜ਼ਾਦੀ ਤੋਂ ਬਾਅਦ ਚੱਲੋ ਸਿੱਧਾ ਡਾਇਰੈਕਟਲੀ, ਠੀਕ ਆ, ਸਾਡਾ ਸੂਬਾ ਪੰਜਾਬੀ ਸੂਬੇ ਲਈ ਲੜਨਾ ਪਿਆ। ਉਦੋਂ ਸਾਡੇ ਪਾਣੀਆਂ ਦਾ ਜਿਹੜੇ ਕਲੌਜ਼ ਪਾਏ ਅਠੱਤਰ, ਉਨਾਸੀ, ਅੱਸੀ, ਜਿਹੜੇ ਪਾਣੀ ਸਾਡੇ ਖੋਏ ਗਏ, ਸਾਡੀ ਰਾਜਧਾਨੀ ਖੋਈ ਗਈ, ਸਾਡਾ ਪੰਜਾਬੀ ਬੋਲਦੇ ਇਲਾਕੇ ਖੋਏ ਗਏ। ਮੈਂ ਤਾਂ ਕਹਿੰਦਾ ਵਾਂ ਕਿ ਇਹ ਮੈਟਰ ਆਫ ਰਿਕਾਰਡ ਹੈ, ਤਾਂ ਇਤਿਹਾਸ ਦਰਜ ਹੋ ਗਿਆ। ਮੇਰੇ ਕਹਿਣ ਨਾਲ ਜਾਂ ਕਿਸੇ ਹੋਰ ਲੀਡਰ ਦੇ ਕਹਿਣ ਨਾਲ ਉਹ ਗੱਲਾਂ ਵਾਸ਼ ਆਊਟ ਨਹੀਂ ਹੋਣਗੀਆਂ। ਪਰ ਜਿਹੜੀ ਮੈਂ ਅੰਦਰ ਗੱਲ ਕਹੀ ਕਿ ਇਹ ਸਮਝੋ ਅੱਛੀ ਤਰ੍ਹਾਂ ਨਾਲ ਕਿ ਅੱਜ ਸਾਡੇ ਦੇਸ਼ ਵਿੱਚ ਇੱਕ ਡੀਪ ਸਟੇਟ ਆਪਰੇਟ ਕਰ ਰਹੀ ਹੈ ਕੇਂਦਰ ਵਿੱਚ। ਸਰਕਾਰ ਕਿਸੇ ਦੀ ਹੋਵੇ, ਜਨਤਾ ਪਾਰਟੀ ਦੀ ਹੋਵੇ, ਬੀਜੇਪੀ ਦੀ ਹੋਵੇ, ਕਾਂਗਰਸ ਦੀ ਹੋਵੇ, ਪੰਜਾਬ ਡੀਪ ਸਟੇਟ ਦੇ ਨਿਸ਼ਾਨੇ ਤੇ ਆ। ਇਕੱਲਾ ਪੰਜਾਬ ਨਹੀਂ, ਜੰਮੂ ਕਸ਼ਮੀਰ ਡੀਪ ਸਟੇਟ ਦੇ ਨਿਸ਼ਾਨੇ ਤੇ ਆ ਔਰ ਨਾਰਥ ਈਸਟ ਦੀਆਂ ਸਾਰੀਆਂ ਸਟੇਟਸ, ਜੋ ਕੁਝ ਮੇਘਾਲਿਆ 'ਚ ਹੋਇਆ ਮੈਂ ਅੰਦਰ ਕਿਹਾ ਵਾ, ਔਰ ਸਾਊਥ ਇੰਡੀਆ ਦੀਆਂ ਸਾਰੀਆਂ ਸਟੇਟਸ, ਇਹ ਇੱਕ ਵਿਉਂਤਬੰਦੀ ਨਾਲ ਪੰਜਾਬ ਨੂੰ ਨਿਸ਼ਾਨੇ ਤੇ ਰੱਖਿਆ ਜਾ ਰਿਹਾ। ਮੈਂ ਕਿਹਾ ਅੱਜ ਤੁਹਾਡੇ ਤੁਸੀਂ ਕੇਂਦਰ ਸਰਕਾਰ 'ਚ ਨਹੀਂ ਬੈਠੇ, ਜੇ ਤੁਸੀਂ ਬੈਠੇ ਹੁੰਦੇ ਤੁਹਾਡੇ ਕੋਲ ਇਹੀ ਕੰਮ ਸਾਰੇ ਉਹਨਾਂ ਨੇ ਕਰਾਉਣੇ ਆ ਤੇ ਤੁਹਾਡੇ ਤੋਂ ਹੁਣ ਕਰਾ ਲਏ ਉਹਨਾਂ ਨੇ। ਜਿਹੜਾ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਖਦੇੜਿਆ ਇਹਨਾਂ ਨੇ, ਬੁਲਡੋਜ਼ਰ ਚਲਾਏ ਨੇ। ਪਹਿਲਾਂ ਤਾਂ ਭਗਵੰਤ ਹੁਣੀ ਰੋਜ਼ ਉਹਦੇ ਨਾਲ ਫੋਟੋਆਂ ਖਿਚਾਉਂਦੇ ਸੀ ਕਿਸਾਨਾਂ ਦੇ ਨਾਲ। ਇਹ ਡੀਪ ਸਟੇਟ ਨੇ ਕਰਵਾਇਆ, ਇਹਦੇ ਤੋਂ ਬੁਲਡੋਜ਼ਰ ਚਲਵਾਏ ਨੇ, ਉਹਨਾਂ ਨੂੰ ਕੁੱਟਿਆ ਵਾ।
ਡੀਪ ਸਟੇਟ ਦੀ ਅੱਖ ਪੰਜਾਬ ਤੇ ਹੀ ਜ਼ਿਆਦਾ ਕਿਉਂ ਹੈ, ਤੁਹਾਨੂੰ ਕੀ ਲੱਗਦਾ?
ਇਸ ਕਰਕੇ ਇਸ ਕਰਕੇ because it's ਇਹ ਪੰਜਾਬ ਦੇ ਲੋਕ ਹਮੇਸ਼ਾ ਬਗਾਵਤੀ ਲੋਕ ਨੇ, ਇਹ ਚੁਣੌਤੀ ਦਿੰਦੇ ਨੇ। ਇਹ ਹਰ ਜਿਹੜਾ ਦਿੱਲੀ ਦਾ ਤਖਤ ਹੁੰਦਾ ਉਹਦੇ ਮੂਹਰੇ ਬੋਲਣ ਦੀ ਜੁਰਤ ਰੱਖਦੇ ਨੇ। ਸੋ ਸਬਕ ਸਿਖਾਊ ਨੀਤੀ ਨਾਲ, plus it's a border state, plus it's a minority state, ਤਾਂ ਕਰਕੇ ਆਪਾਂ ਉਹਨਾਂ ਦੇ ਨਿਸ਼ਾਨੇ ਤੇ ਨੇ। ਤੁਹਾਨੂੰ ਦੇਖਿਆ ਤੁਸੀਂ ਹੋਮ ਮਿਨਿਸਟਰ ਨੇ ਕੀ ਕਿਹਾ ਪਾਰਲੀਮੈਂਟ 'ਚ, ਅਮਿਤ ਸ਼ਾਹ ਨੇ? ਉਹ ਕਹਿੰਦਾ ਦੇਖੋ हमारी सरकार नहीं है पंजाब में, लेकिन हमने फिर भी उन लोगों को जो वहां पर गर्म बात करते थे उनको एन एस ए लगा करके डिब्रूगढ़ जेल में भेज दिया है। ਇਹ ਡੀਪ ਸਟੇਟ ਦਾ ਹੀ ਕੰਮ ਹੈ ਤੇ ਭਗਵੰਤ ਤੋਂ ਹੀ ਕਰਾਇਆ ਉਹਨਾਂ ਨੇ। So therefore what I want to say is ਕਿ ਇਹ ਜਿਹੜਾ ਮਗਰਲੀਆਂ ਸਰਕਾਰਾਂ ਨੂੰ ਕੋਸਦੇ ਆ, ਮੰਨ ਲਿਆ, ਪਰ ਕੀ ਇਹਨਾਂ ਤੋਂ ਗਲਤ ਕੰਮ ਨਹੀਂ ਕਰਾਏ? ਆ ਰੋਜ਼ ਕਿਸਾਨਾਂ ਨੂੰ ਨਹੀਂ ਕੁੱਟਦੇ? ਗੁਰਦਾਸਪੁਰ ਨਹੀਂ ਕੁੱਟੇ? ਅੱਜ ਸਵੇਰੇ ਜਦੋਂ ਆਪਾਂ ਤੜਕੇ ਉੱਠੇ ਆ ਤਾਂ ਇਹਨਾਂ ਨੇ ਸਟੇਟ ਵਾਈਡ ਗ੍ਰਿਫਤਾਰੀਆਂ ਕੀਤੀਆਂ ਨੇ ਕਿਸਾਨ ਮਜ਼ਦੂਰ ਮੋਰਚੇ ਦੀਆਂ।
ਇੱਥੇ ਜਿਹੜੀ ਤੁਸੀਂ ਸਵੇਰ ਵਾਲੀ ਗੱਲ ਕਰਦੇ ਹੋ, ਮੁੱਖ ਮੰਤਰੀ ਵੱਲੋਂ ਬਕਾਇਦਾ ਇੱਕ ਪੋਸਟ ਪਾਈ ਜਾਂਦੀ ਹੈ ਕਿ ਧਰਨਿਆਂ ਮੁਜ਼ਾਹਰਿਆਂ ਦੀ ਕੋਈ ਥਾਂ ਨਹੀਂ ਹੈ, ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਉੱਥੇ ਆ ਜਾਓ ਤੁਸੀਂ, ਮਤਲਬ ਕੀ ਇਹ ਡੈਮੋਕ੍ਰੇਸੀ ਵਿੱਚ ਇਹ ਮੰਨਿਆ ਜਾ ਸਕਦਾ ਵਾ? ਜਿਹੜੀ ਪਾਰਟੀ ਖੁਦ ਧਰਮਿਆਂ ਧਰਨਿਆਂ ਚੋਂ ਜੰਮੀ ਆ, ਅੰਦੋਲਨਾਂ ਚੋਂ ਕਹਿੰਦੇ ਅਸੀਂ ਪੈਦਾ ਹੋਏ ਆ, ਹੁਣ ਉਹ ਕਹਿੰਦੇ ਤੁਹਾਨੂੰ ਮੁਜ਼ਾਹਰਾ ਨਹੀਂ ਕਰਨ ਦਿੰਦਾ। ਮੈਂ ਅੱਜ ਦੇਖ ਕੇ ਹੈਰਾਨ ਹੋ ਗਿਆ। ਇਹ ਡਿਕਟੇਟਰਸ਼ਿਪ, ਫੌਜੀ ਰਾਜ ਤੇ ਤਾਨਾਸ਼ਾਹੀ ਨਾਲੋਂ ਘੱਟ ਹੁਕਮ ਨਹੀਂਗਾ। ਸੋ ਸਮਝ ਗਏ ਤੁਸੀਂ ਨਾਓ ਜਿਹੜਾ ਮੋਡਸ ਆਪਰੈਂਡੀ, ਕੰਮ ਕਰਨ ਦਾ ਤਰੀਕਾ ਭਗਵੰਤ ਮਾਨ ਦਾ ਤੇ ਬੀਜੇਪੀ ਨਾਲੋਂ ਕੀ ਅੰਤਰ ਹੈ, ਮੈਨੂੰ ਦੱਸ ਦਿਓ। ਠੀਕ ਹੈ, ਅੱਜ ਤੁਸੀਂ ਵਿਧਾਨ ਸਭਾ ਦਾ ਪਲੇਟਫਾਰਮ ਤੁਹਾਡੇ ਕੋਲ ਆ, ਬਾਨਵੇਂ ਬੰਦੇ ਆ ਤੁਹਾਡੇ ਕੋਲ, ਸਪੀਕਰ ਤੁਹਾਡਾ ਵਾ, ਮਾਰਸ਼ਲ ਤੁਹਾਡੇ ਆ, ਮਾਈਕ ਤੁਹਾਡਾ ਵਾ, ਕੈਮਰੇ ਤੁਹਾਡੇ ਆ, ਬਟ ਕੁਐਸਚਨ is ਕਿ ਕੀ ਪੰਜਾਬ ਦੇ ਦੇ ਅਧਿਕਾਰਾਂ ਤੇ ਹਕੂਕ ਲਈ ਜੈਨੂਅਨਲੀ aam aadmi party ਪਿਛਲੇ ਤਿੰਨ ਸਾਲਾਂ ਵਿੱਚ ਲੜੀ ਆ? ਜੇ ਲੜੀ ਹੁੰਦੀ ਤਾਂ ਫਿਰ dam safety act ਤਾਂ ਤਿੰਨ ਸਾਲ ਪਹਿਲਾਂ ਚੈਲੰਜ ਹੋਣਾ ਸੀਗਾ, ਤੇ ਲੜੀ ਹੁੰਦੀ ਤਾਂ ਫਿਰ B B M B ਦੇ ਰੂਲਸ ਅੱਜ ਤੋਂ ਤਿੰਨ ਸਾਲ ਪਹਿਲਾਂ ਚੈਲੰਜ ਹੋ ਜਾਣਾ ਚਾਹੀਦਾ ਸੀਗਾ।
ਅੱਜ ਦੇ ਕੁੱਲ ਮਿਲਾ ਕੇ ਸਾਰੇ ਦਿਨ ਦੇ ਵਿੱਚੋਂ ਪੰਜਾਬ ਨੇ ਕੁਝ ਖੱਟਿਆ ਕਿ ਨਹੀਂ ਖੱਟਿਆ?
ਓਨੈਸਟਲੀ ਸਪੀਕਿੰਗ, ਮੈਂ ਸਾਰੇ ਆਪਣੇ ਪੰਜਾਬ ਦੇ ਲੋਕਾਂ ਨੂੰ ਕਹਾਂ, ਮੈਂ ਇੱਕ ਨਿਊਟਰਲ ਵਾਚਰ, ਕੀਨ ਵਾਚਰ ਦੀ ਇੰਟਰਸਟ ਨਾਲ ਕਹਿ ਸਕਦਾ ਕਿ ਇਸ ਇਸ ਮਤੇ ਦੀ, ਕਿਉਂਕਿ ਅਸੀਂ ਤਾਂ ਸਪੋਰਟ ਕੀਤੀ ਆ because ਸਾਡਾ ਫਰਜ਼ ਬਣਦਾ ਵਾ, ਪਰ ਇਹਦਾ ਅਲਟੀਮੇਟਲੀ ਕੱਢਣ ਪਾਉਣ ਨੂੰ ਕੁਝ ਨਹੀਂਗਾ। ਤੁਹਾਡੇ ਸਾਹਮਣੇ ਆ ਜਾਣਾ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜ ਅਪ੍ਰੈਲ 'ਚ, ਤੇ ਆਪਾਂ ਪੰਦਰਾਂ ਦਿਨ ਬਾਅਦ ਫਿਰ ਦੁਬਾਰਾ ਗੱਲ ਕਰਾਂਗੇ, ਪੰਜ ਮਈ 'ਚ ਆਪਾਂ ਪੰਦਰਾਂ ਦਿਨ ਬਾਅਦ ਇਹਨੂੰ ਐਨਾਲਾਈਜ਼ ਕਰ ਲਾਂਗੇ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਇਸ ਰੈਜ਼ੋਲੂਸ਼ਨ ਦਾ ਕੀ ਇਫੈਕਟ ਹੋਇਆ।
ਮਈ ਚ
ਜਾਂ ਤਾਂ ਫਿਰ ਇਹ ਜਿਵੇਂ ਅਮਰਿੰਦਰ ਸਿੰਘ ਨੇ ਬਿੱਲ ਪਾਸ ਕੀਤਾ ਸੀਗਾ, Termination of Waters Agreement Act ਦੋ ਹਜ਼ਾਰ ਚਾਰ, ਉਹ ਦੋ ਹਜ਼ਾਰ ਸੋਲਾਂ ਚ ਚਲੋ ਰੱਦ ਹੋ ਗਿਆ, ਲੇਕਿਨ ਉਹ ਚਾਰ ਤੋਂ ਲੈ ਕੇ ਸੋਲਾਂ ਦੇ ਬਾਰਾਂ ਸਾਲ ਉਹ ਸਾਧ ਆ ਗਿਆ ਪੰਜਾਬ ਨੂੰ। ਜਾਂ ਤਾਂ ਫਿਰ ਇੱਕ ਕਾਨੂੰਨ ਲੈ ਕੇ ਆਉਂਦਾ। ਅੱਜ ਕਿਹਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਇਹ ਇਕੱਲੇ ਰੈਜ਼ੋਲੂਸ਼ਨ ਨਾਲ dam safety act ਥੋੜ੍ਹਾ ਰੱਦ ਹੋਊਗਾ, ਤਾਂ ਸੈਂਟਰਲ ਐਕਟ ਆ। ਜਾਂ ਤਾਂ ਤੁਸੀਂ ਇਹਦੇ ਬਰਾਬਰ ਕੋਈ ਬਿੱਲ ਲੈ ਕੇ ਆਉਂਦੇ ਆਪਣੇ ਪੰਜਾਬ ਦਾ। ਫਿਰ ਭਗਵੰਤ ਮਾਨ ਉੱਠ ਕੇ ਕਹਿੰਦਾ ਕਿ ਜੀ ਸਮਾਂ ਘੱਟ ਸੀਗਾ, ਅਸੀਂ ਕੋਸ਼ਿਸ਼ ਕਰਾਂਗੇ ਦੁਬਾਰਾ ਫਿਰ ਆਪਾਂ ਸੈਸ਼ਨ ਬੁਲਾ ਕੇ ਤੇ ਕੋਈ ਬਿੱਲ ਪਾਸ ਕਰਾਂਗੇ, ਜਾਂ ਤਾਂ ਪੈਰਲਲ ਲਾਅ ਪਾਸ ਕਰਨ, ਫਿਰ ਅਸੀਂ ਸਮਝਾਂਗੇ ਕਿ ਹਾਂ ਇਹਨਾਂ ਨੇ ਕੋਈ ਮਾੜਾ ਮੋਟਾ ਵਿਰੋਧ ਕੀਤਾ ਵਾ। ਇਹ ਇਹ ਜਿਹੜੀ ਅੱਜ ਦਾ ਸੈਸ਼ਨ ਤੇ ਵਿਰੋਧ ਹੈ, ਇਹ ਸੰਕੇਤਕ ਹੈ, ਇਹ ਸਿੰਬੋਲਿਕ ਹੈ।
ਜੀ, ਬਹੁਤ ਸ਼ੁਕਰੀਆ ਜੀ। MLA Sukhpal Singh Khaira, ਜਿਨ੍ਹਾਂ ਨੇ ਅੱਜ ਦੇ ਦਿਨ ਦੇ ਬਾਰੇ ਅੰਦਰ ਕੀ ਹੋਇਆ, ਸਰਕਾਰ ਦੀ ਨੀਅਤ ਤੇ ਨੀਤੀ ਕੀ ਹੈ ਤੇ ਇਹਨਾਂ ਦਾ ਆਪਣਾ ਸਟੈਂਡ ਕੀ ਹੈ, ਸਾਰੀਆਂ ਗੱਲਾਂ ਰੱਖ ਦਿੱਤੀਆਂ ਨੇ। ਤੁਹਾਡਾ ਕੀ ਮੰਨਣਾ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.